ਬੁੱਧਵਾਰ ਨੂੰ 12 ਵਜੇ ਦੇ ਲਗਭਗ ਭੁੱਚੋ ਮੰਡੀ ਵਿਖੇ ਕਾਂਗਰਸੀ ਵਰਕਰਾਂ ਵੱਲੋਂ ਗਾਂਧੀ ਜੈਅੰਤੀ ਦੇ ਮੌਕੇ ਤੇ ਲਗਾਇਆ ਗਿਆ ਖੂਨਦਾਨ ਕੈਂਪ ਅਤੇ ਵੱਡੀ ਗਿਣਤੀ ਦੇ ਵਿੱਚ ਸਵੈ ਇੱਛਾ ਦੇ ਨਾਲ ਕਾਂਗਰਸੀ ਵਰਕਰਾਂ ਵੱਲੋਂ ਕੀਤਾ ਖੂਨਦਾਨ। ਅੱਜ ਜਿੱਥੇ ਪੂਰੇ ਦੇਸ਼ ਦੇ ਅੰਦਰ ਗਾਂਧੀ ਜੈਅੰਤੀ ਬੜੇ ਹੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ, ਉੱਥੇ ਭੁੱਚੋ ਮੰਡੀ ਵਿਖੇ ਕਾਂਗਰਸੀ ਵਰਕਰਾਂ ਵੱਲੋਂ ਗਾਂਧੀ ਜੈਅੰਤੀ ਦੇ ਮੌਕੇ ਤੇ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਵੈ ਇੱਛਾ ਦੇ ਨਾਲ ਖੂਨਦਾਨ ਖੂਨਦਾਨੀਆਂ ਵੱਲੋਂ ਕੀਤਾ ਗਿਆ। ਇਸ ਮੌਕੇ ਮਾਰਕੀਟ ਕਮੇਟੀ ਭੁੱਚੋ ਮੰਡੀ ਦੇ ਸਾਬਕਾ ਚੇਅਰਮੈਨ ਤੇਜਾ ਸਿੰਘ ਦੰਦੀਵਾਲ ਨੇ ਵੀ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਭੁੱਚੋ ਮੰਡੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਕਾਂਗਰਸ ਵੱਲੋਂ ਵਿਸ਼ੇਸ਼ ਤੌਰ ਤੇ ਆਪਣਾ ਗਾਂਧੀ ਜੈਅੰਤੀ ਦੇ ਮੌਕੇ ਤੇ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ 25 ਦੇ ਲਗਭਗ ਖੂਨਦਾਨੀਆਂ ਵੱਲੋਂ ਆਪਣੀ ਸਵੈ ਇੱਛਾ ਦੇ ਨਾਲ ਇਸ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕੀਤਾ। ਇਸ ਨੂੰ ਦਿਖਾ ਰਹੇ ਹਾਂ ਭੁੱਚੋ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਗਾਂਧੀ ਜੈਅੰਤੀ ਮੌਕੇ ਕਾਂਗਰਸ ਪਾਰਟੀ ਵੱਲੋਂ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਇਸ ਦੇ ਵਿੱਚ 25 ਦੇ ਲਗਭਗ ਖੂਨਦਾਨੀਆਂ ਵੱਲੋਂ ਆਪਣੀ ਸਵੈ ਇੱਛਾ ਦੇ ਨਾਲ ਇਸ ਦੇ ਵਿੱਚ ਆਪਣਾ ਖੂਨਦਾਨ ਕੀਤਾ ਗਿਆ।
ਅੱਜ ਦਾ ਦਿਨ ਕਾਂਗਰਸ ਪਾਰਟੀ ਵਾਸਤੇ ਬੜਾ ਮਹਾਨ ਦਿਨ ਹੈ ਜੀ। ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਅੱਜ ਜਨਮ ਦਿਨ ਹੈ ਜੀ। ਅਸੀਂ ਹਲਕਾ ਭੁੱਚੋ ਮੰਡੀ ਦੇ ਵਿੱਚ ਸਮੂਹ ਕਾਂਗਰਸੀ ਰਲ ਕੇ ਅੱਜ ਅਸੀਂ ਇਹ ਜਨਮ ਦਿਨ ਤਾਂ ਮਨਾ ਰਹੇ ਹਾਂ ਉਹਨਾਂ ਦਾ, ਕਿਉਂਕਿ ਜਦੋਂ ਦੇਸ਼ ਦੀ ਆਜ਼ਾਦੀ ਚੱਲੀ ਸੀ, ਇਹ ਆਜ਼ਾਦੀ ਐਵੇਂ ਨਹੀਂ ਆਈ ਜੀ। ਇਹਦੇ ਵਾਸਤੇ ਫਾਂਸੀ ਦੇ ਰੱਸਿਆਂ ਨੂੰ ਗਲ 'ਚ ਪਾਉਣਾ ਪਿਆ। ਇਹਦੇ ਵਾਸਤੇ ਬੜੀਆਂ ਵੱਡੀਆਂ ਵੱਡੀਆਂ ਜੇਲ੍ਹਾਂ, ਕਾਲੇ ਪਾਣੀ ਤੱਕ ਤੋਰ ਦਿੰਦਾ ਸੀ ਅੰਗਰੇਜ਼, ਗੋਲੀ ਮਾਰ ਦਿੰਦਾ ਸੀ ਅੰਗਰੇਜ਼। ਇਸ ਕਰਕੇ ਖੂਨ ਨਾਲ, ਖੂਨ ਦੇ ਕੇ ਆਜ਼ਾਦੀ ਲੈਤੀ ਹੋਈ ਹੈ। ਰਾਸ਼ਟਰਪਿਤਾ ਜੀ ਦਾ ਭਾਰਤ ਦੇਸ਼ ਦੇ ਵਿੱਚ ਇਸ ਆਜ਼ਾਦੀ ਨੂੰ ਲਿਆਉਣ ਵਾਸਤੇ ਸਭ ਤੋਂ ਵੱਡਾ ਵਡਮੁੱਲਾ ਯੋਗਦਾਨ ਹੈ। ਇਸ ਕਰਕੇ ਅਸੀਂ ਅੱਜ ਉਹਨਾਂ ਨੂੰ ਸ਼ਰਧਾ ਭੇਟ ਕਰ ਰਹੇ ਹਾਂ ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਰਾਸ਼ਟਰਪਿਤਾ ਨੂੰ। ਅੱਜ ਅਸੀਂ ਖੂਨਦਾਨ ਕੈਂਪ ਵੀ ਲਗਾਇਆ ਜੀ ਤੇ ਅਸੀਂ ਸਮੂਹ ਕਾਂਗਰਸੀ ਰਲ ਕੇ ਹਲਕਾ ਭੁੱਚੋ ਮੰਡੀ ਦੇ ਅਸੀਂ ਇੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ।
ਮੇਰਾ ਨਾਂ ਜੀ ਅਵਤਾਰ ਸਿੰਘ ਗੋਨਿਆਣਾ, ਕਾਂਗਰਸ ਪਾਰਟੀ ਦਾ ਮੈਂ ਵਰਕਰ ਹਾਂ ਔਰ ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਬਹੁਤ ਸ਼ੁਭ ਦਿਹਾੜਾ ਹੈ ਹਿੰਦੁਸਤਾਨ ਵਾਸਤੇ, ਭਾਰਤ ਵਾਸਤੇ, ਕਿਉਂਕਿ ਮਹਾਤਮਾ ਗਾਂਧੀ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਵੈਸੇ ਸਾਰਾ ਦੱਸਤਾ ਵੀ ਐਡੇ ਵਧੀਆ ਸਿੰਪਲ ਤਰੀਕੇ ਨਾਲ, ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਕਿਉਂਕਿ ਉਹ ਕੋਈ ਇਕੱਲੇ ਹਿੰਦੁਸਤਾਨ ਦੇ ਨੇਤਾ ਨਹੀਂ ਸੀਗੇ, ਉਹ ਵਰਲਡ ਦੇ ਨੇਤਾ ਸੀਗੇ। ਉਹਨਾਂ ਟਾਈਮਾਂ 'ਚ ਉਹਨਾਂ ਦੀ ਕੁਆਲੀਫਿਕੇਸ਼ਨ, ਉਹ ਵਕੀਲ ਸੀਗੇ ਬਹੁਤ ਵੱਡੇ, ਪਰ ਉਹਨਾਂ ਦੇ ਲਿਬਾਸ ਤੋਂ ਲੱਗਦਾ ਹੈ ਵੀ ਸ਼ਾਇਦ ਉਹ ਕੋਈ ਪੜ੍ਹੇ ਲਿਖੇ ਵੀ ਨਹੀਂ ਹੋਣਗੇ।
ਪਰ ਦੇਖੋ, ਅੰਗਰੇਜ਼ਾਂ ਨੂੰ ਜਿਨ੍ਹਾਂ ਦਾ ਸਾਰੀ ਦੁਨੀਆ ਤੇ ਰਾਜ ਸੀਗਾ, ਉਹਨਾਂ ਨੇ ਕਦੇ ਵੀ ਗੱਲਬਾਤ ਦੇ ਵਿੱਚ ਉਹਨਾਂ ਨੂੰ ਆਉਣ ਨਹੀਂ ਦਿੱਤਾ ਸੀਗਾ। ਔਰ ਪੰਜਾਬ ਦੇ ਵਿੱਚੋਂ ਜਿਹੜੇ ਇੰਨੇ 400-500 ਰਾਜੇ ਮਹਾਰਾਜੇ ਅੰਗਰੇਜ਼ਾਂ ਨੂੰ ਕੰਟਰੋਲ ਨਹੀਂ ਕਰ ਸਕੇ, ਉਸ ਬੰਦੇ ਦੀ ਸੋਚ ਨਾਲ ਅੰਗਰੇਜ਼ਾਂ ਨੂੰ ਹਿੰਦੁਸਤਾਨ ਦੇ ਵਿੱਚੋਂ ਬਾਹਰ ਜਾਣਾ ਪਿਆ। ਅੱਜ ਅਸੀਂ ਜੇ ਕਿਤੇ ਗਾਂਧੀ ਜੀ ਦੀ ਸੋਚ ਨੂੰ ਲੈ ਕੇ ਚੱਲੀਏ ਤਾਂ ਮੇਰੇ ਖਿਆਲ ਦੇ ਵਿੱਚ ਬੜੇ ਸਿੰਪਲ ਤੇ ਸਿੱਧੇ ਤਰੀਕੇ ਦੇ ਨਾਲ ਅਸੀਂ ਬਹੁਤ ਤਰੱਕੀ ਕਰ ਸਕਦੇ ਹਾਂ। ਸਾਡਾ ਜਿਹੜੀ ਹਿੰਦੁਸਤਾਨ ਦੀ ਸੰਸਕ੍ਰਿਤੀ ਹੈ, ਉਹਨੂੰ ਜੇ ਅਸੀਂ ਅਪਣਾਈਏ, ਗਾਂਧੀ ਜੀ ਦੇ ਵਿਚਾਰਾਂ ਨੂੰ ਅਪਣਾਈਏ, ਤਾਂ ਅਸੀਂ ਬਹੁਤ ਕਾਮਯਾਬ ਹੋ ਸਕਦੇ ਹਾਂ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ, ਅੱਜ ਗਾਂਧੀ ਜੀ ਦਾ ਜਨਮ ਦਿਨ ਹੈ, ਬਹੁਤ ਬਹੁਤ ਮੁਬਾਰਕਾਂ। ਇਹੀ ਮੈਂ ਕਹਿਣਾ ਚਾਹੁੰਦਾ।
ਇੱਥੇ ਕਿਸ ਤਰ੍ਹਾਂ ਮਨਾਇਆ ਗਿਆ ਖੂਨਦਾਨ ਕੈਂਪ ਲਗਾਇਆ ਗਿਆ?
ਇੱਥੇ ਅੱਜ ਸਾਡੇ ਇੱਕ ਯੂਥ ਦੇ ਲੀਡਰ ਨੇ, ਹਾਂ, ਮਹਿੰਦਰ ਭੋਲਾ ਜੀ, ਤੇ ਉਹਨਾਂ ਨੇ ਮਤਲਬ ਇੱਕ ਇਹ ਇਹਨਾਂ ਦੀ ਸਮਰਪਿਤ ਰੱਖਿਆ ਕੈਂਪ, ਇੱਥੇ ਖੂਨਦਾਨ ਕੈਂਪ ਰੱਖਿਆ। ਤਾਂ ਬੜੀ ਚੰਗੀ ਗੱਲ ਹੈ। ਲੋਕਾਂ ਦੇ ਵਿੱਚ ਇਸ ਗੱਲ ਨਾਲ ਨਾਲੇ ਤਾਂ ਇੱਕ ਭਾਵਨਾ ਆਉਂਦੀ ਹੈ ਦੇਸ਼ ਪ੍ਰਤੀ, ਰਾਸ਼ਟਰ ਪ੍ਰਤੀ, ਤੇ ਨਾਲੇ ਇੱਕ ਜੇ ਕਿਸੇ ਨੂੰ ਲੋੜ ਹੈ ਤਾਂ ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਕਈ ਵਾਰੀ ਕੁਝ ਅਜਿਹੇ ਬੰਦੇ ਹੁੰਦੇ ਆ ਜਿਨ੍ਹਾਂ ਦੀ ਜਾਨ ਬਚ ਸਕਦੀ ਹੈ। ਇਹ ਬਹੁਤ ਵੱਡਾ ਉਪਰਾਲਾ ਹੈ ਔਰ ਬੜੀ ਵਧੀਆ ਸ਼ਰਧਾਂਜਲੀ ਹੈ ਇਹ ਸਾਡੇ ਰਾਸ਼ਟਰਪਿਤਾ ਨੂੰ। ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਉਹਨਾਂ ਨੇ ਐਡਾ ਉਪਰਾਲਾ ਕੀਤਾ, ਸਾਰੇ ਲੋਕਾਂ ਨੂੰ ਨਾਲੇ ਮਿਲਾਇਆ, ਇਕੱਠ ਕੀਤਾ। ਮੈਂ ਧੰਨਵਾਦ ਕਰਦਾ ਜੀ ਉਹਨਾਂ ਦਾ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਖੂਨਦਾਨ ਕੈਂਪ?
ਮੈਂ ਮੁਕੇਸ਼ ਸ਼ਰਮਾ, ਸ਼ਹਿਰੀ ਪ੍ਰਧਾਨ ਕਾਂਗਰਸ ਕਮੇਟੀ। ਅੱਜ ਜੋ ਅਸੀਂ ਭੁੱਚੋ ਮੰਡੀ ਦੀ ਸਾਰੀ ਟੀਮ ਨੇ ਇੱਥੇ ਫੈਸਲਾ ਲਿਆ ਵੀ ਆਪਾਂ ਖੂਨਦਾਨ ਕੈਂਪ ਲਗਾਇਆ ਜਾਵੇ, ਇਹਦਾ ਸਾਨੂੰ ਪਹਿਲੀ ਵਾਰ ਹੋਇਆ, ਨਹੀਂ ਤਾਂ ਆਮ ਤੌਰ ਤੇ ਆਪਾਂ ਰਾਜਨੀਤਿਕ ਪ੍ਰੋਗਰਾਮ ਕਰਦੇ ਹਾਂ। ਮਹਾਤਮਾ ਗਾਂਧੀ ਜੀ ਨੂੰ ਸੱਚੀ ਸ਼ਰਧਾਂਜਲੀ ਹੈ ਇਹ ਤੇ ਇੱਕ ਉਸਾਰੂ ਕੰਮ ਹੈ। ਜੇ ਰਾਜਨੀਤਿਕ ਦਲ ਥੋੜ੍ਹੇ ਥੋੜ੍ਹੇ ਇਹੋ ਜਿਹੇ ਸਮਾਜ ਸੇਵਾ ਦੇ ਵੀ ਕੰਮ ਕਰਨ ਲੱਗ ਜਾਣ, ਉਹਦਾ ਸਮਾਜ ਨੂੰ ਬਹੁਤ ਫਾਇਦਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਮਹਾਤਮਾ ਗਾਂਧੀ ਜੀ ਦੇ ਪਾਏ ਪੂਰਨਿਆਂ ਤੇ ਚੱਲਣਗੇ ਤੇ ਸੌਖੇ ਰਹਿਣਗੇ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਨਵਤੇਜ ਸਿੰਘ, ਸਰਪੰਚ ਹਰਰੰਗਪੁਰਾ ਜੀ।
ਕੀ ਮਾਮਲਾ ਹੈ? ਖੂਨਦਾਨ ਕੈਂਪ ਲਗਾਇਆ ਗਿਆ?
ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਅੱਜ ਅਸੀਂ ਮਨਾ ਰਹੇ ਹਾਂ ਜੀ। ਇਹ ਜਿਹੜੇ ਖੂਨਦਾਨ ਕੈਂਪ ਹੈ ਜੀ, ਬਹੁਤ ਵਧੀਆ ਤੇ ਬਹੁਤ ਵਧੀਆ ਅੱਛਾ ਉਪਰਾਲਾ ਭੁੱਚੋ ਮੰਡੀ ਵਾਸੀਆਂ ਦਾ ਤੇ ਐਮਸੀ ਸਾਹਿਬਾਨਾਂ ਦਾ, ਤੇ ਨਾਲ ਹੀ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ ਜੀ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਤੇਜਾ ਸਿੰਘ, ਐਕਸ ਚੇਅਰਮੈਨ ਮਾਰਕੀਟ ਕਮੇਟੀ ਭੁੱਚੋ। ਅਸੀਂ ਅੱਜ ਗਾਂਧੀ ਜੀ ਦਾ ਮਨਵਾ ਰਹੇ ਹਾਂ, ਖੂਨਦਾਨ ਕੈਂਪ ਲਾਇਆ ਕਿ ਲੋਕਾਂ ਨੂੰ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇੱਕ ਤਾਂ ਕਾਂਗਰਸ ਦੇ ਇਤਿਹਾਸ ਬਾਰੇ ਦੱਸਿਆ ਜਾਵੇ, ਇੱਕ ਗਾਂਧੀ ਜੀ ਨੇ ਜੋ ਕੀਤਾ ਕਿ ਜੇ ਅਸੀਂ ਗਾਂਧੀ ਜੀ ਦੀਆਂ ਪਾਲਿਸੀਆਂ ਤੇ ਚੱਲੀਏ ਤਾਂ ਕਿ ਜਿਹੜੀ ਆ ਮਹਿੰਗਾਈ ਜਾਂ ਜਿਹੜਾ ਕੁਝ ਹੈਗਾ ਵੀ ਅਸੀਂ ਜਿੰਨਾ ਕੁਝ ਕਰ ਸਕੀਏ, ਸਿੰਪਲ ਰਹੀਏ ਔਰ ਗਾਂਧੀ ਦੀ ਸੋਚ ਵਿਚਾਰਾਂ ਤੇ ਚੱਲੀਏ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਚੱਲੀਏ ਔਰ ਕਾਂਗਰਸੀ ਵਰਕਰਾਂ ਨੂੰ ਉਤਸ਼ਾਹ ਕਰੀਏ ਕਿ ਜਦੋਂ ਵੀ ਕੋਈ ਕਾਂਗਰਸ ਪਾਰਟੀ ਦਾ ਬਲੀਦਾਨ ਦਿਵਸ ਆਉਂਦਾ ਹੈ, ਉਹਨੂੰ ਬੜੇ ਧੂਮਧਾਮ ਨਾਲ ਮਨਾਇਆ ਜਾਵੇ ਔਰ ਖੂਨਦਾਨ ਕੈਂਪ ਲਗਾ ਕੇ ਵਰਕਰਾਂ ਨੂੰ ਕਾਂਗਰਸ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਇੰਨੀ।